ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਵੀ ਬਹੁਤ ਸਮਾਜ ਦੇ ਵਿੱਚ ਵੇਖਿਆ, ਦੁਨੀਆ 'ਤੇ ਵੇਖਿਆ, ਕਿਵੇਂ ਮਾਂ-ਬਾਪ ਰੁਲਦੇ ਫਿਰਦੇ ਆ ਤੇ ਧੀਆਂ ਪੁੱਤ ਛੱਡ ਕੇ ਦੂਰ ਪਰਦੇਸਾਂ 'ਚ ਚਲੇ ਜਾਂਦੇ ਆ ਤੇ ਮਾਂ ਬਾਪ ਦਾ ਫੋਨ ਵੀ ਨਹੀਂ ਚੱਕਦੇ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਵਿਆਹ ਹੋਣ ਤੋਂ ਪਹਿਲਾਂ ਜੇ ਇੱਕ ਮੁੰਡਾ ਲੜਕੀ ਨਾਲ ਇਹ ਗੱਲ ਕਰ ਲਏ ਵੀ ਮੇਰੀ ਜੁਆਇੰਟ ਫੈਮਿਲੀ ਆ, ਮੇਰਾ ਮਾਂ ਬਾਪ ਮੇਰੇ ਨਾਲ ਰਹੂਗਾ ਤੇ ਮੈਂ ਇਹਨਾਂ ਨੂੰ ਨਹੀਂ ਛੱਡ ਸਕਦਾ, ਵੀ ਤੂੰ ਮੈਨੂੰ ਇਹ ਦੱਸ ਵੀ ਜੇਕਰ ਤੂੰ ਮੇਰੇ ਮਾਂ ਬਾਪ ਦੀ ਸੇਵਾ ਕਰ ਸਕਦੀ ਆ, ਮੇਰੇ ਨਾਲ ਰਹਿ ਸਕਦੀ ਆ, ਤੇ ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਆ। ਜੇ ਤੈਨੂੰ ਇਹ ਗੱਲਾਂ ਨਹੀਂ ਪਸੰਦ ਤੇ ਤੂੰ ਮੈਨੂੰ ਅੱਜ ਜਵਾਬ ਦੇ ਦੇ, ਕਿਉਂਕਿ ਮੇਰਾ ਮਾਂ ਬਾਪ ਮੇਰੇ ਨਾਲ ਰਹੂਗਾ। ਜੇ ਤੂੰ ਮੇਰੇ ਮਾਂ ਬਾਪ ਦੀ ਸੇਵਾ ਨਾ ਕਰੇਂਗੀ, ਮਾਂ ਬਾਪ ਨੂੰ ਤੰਗ ਕਰੇਂਗੀ, ਤਾਂ ਮੈਂ ਤੈਨੂੰ ਛੱਡ ਸਕਦਾ, ਮਾਂ ਬਾਪ ਨੂੰ ਨਹੀਂ ਛੱਡ ਸਕਦਾ। ਇਸ ਲਈ ਮਾਂ ਬਾਪ ਦੀ ਬਲੈਸਿੰਗ ਜਿਹਦੇ ਨਾਲ ਹੈ, ਆਸ਼ੀਰਵਾਦ ਜਿਹਦੇ ਨਾਲ ਆ, ਉਹਦੇ ਘਰੇ ਬਰਕਤਾਂ ਹੀ ਬਰਕਤਾਂ। ਜਿਹੜੇ ਬੱਚੇ ਆਪਦੇ ਮਾਂ ਬਾਪ ਨੂੰ ਛੱਡ ਕੇ ਦੁਨੀਆ ਤੋਂ ਕੀ ਉੱਥੋਂ ਬਾਹਰ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਦੇ ਮਾਂ ਬਾਪ ਦਾ ਫੋਨ ਚੱਕਣਾ ਵੀ ਬੰਦ ਕਰ ਦਿੰਦੇ ਆ, ਉਹ ਸੁੱਖ ਨਹੀਂ ਲੈ ਰਹੇ ਹੁੰਦੇ, ਉਹ ਔਖਾਂ ਦੇ ਵਿੱਚ ਹੀ ਹੁੰਦੇ ਆ। ਉਹਨਾਂ ਦੇ ਘਰਾਂ 'ਚ ਬਰਕਤਾਂ ਵੀ ਨਹੀਂ ਹੁੰਦੀਆਂ, ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵੀ ਨਹੀਂ ਹੁੰਦੀਆਂ। ਉਹ ਸਾਰਾ ਦਿਨ ਇਹੀ ਸੋਚਾਂ ਸੋਚਦੇ ਰਹਿੰਦੇ ਆ ਵੀ ਕਦੋਂ ਇਹ ਮਾਂ ਬਾਪ ਦੀ ਜਿਹੜੀ ਜ਼ਮੀਨ ਆ, ਜਾਇਦਾਦ ਆ, ਇਹ ਆਪਾਂ ਲੈ ਆਈਏ। ਇਸ ਕਰਕੇ ਤੁਸੀਂ ਸੋਚੋ ਵੀ ਜਿਵੇਂ ਮਾਂ ਬਾਪ ਹੈ, ਜੇ ਤੁਸੀਂ ਅੱਜ ਉਹਨਾਂ ਦੀ ਸੇਵਾ ਨਹੀਂ ਕਰਦੇ ਤੇ ਕੱਲ੍ਹ ਨੂੰ ਤੁਸੀਂ ਵੀ ਤਾਂ ਬਣਨਾ ਹੀ ਆ ਨਾ ਸੱਸ ਸਹੁਰਾ ਕਿਸੇ ਦਾ। 25 ਸਾਲ ਅੱਗੇ ਜਾ ਵੜੋ, 10 ਸਾਲ ਅੱਗੇ ਜਾ ਵੜੋ, ਜੇ ਛੋਟੀ ਉਮਰ 'ਚ ਕੁੜੀਆਂ ਹੈਗੀਆਂ, 8-10 ਸਾਲ ਅੱਗੇ ਜਾ ਵੜੋ, ਤੁਸੀਂ ਵੀ ਤਾਂ ਬਣਨਾ ਨਾ, ਸੱਸਾਂ ਬਣਨਾ, ਸਹੁਰੇ ਵੀ ਬਣਨਾ। ਇਸ ਕਰਕੇ ਜੇ ਅੱਜ ਤੁਹਾਨੂੰ ਉਹ ਮਾਂ ਬਾਪ ਨਹੀਂ ਨਾ ਚੰਗਾ ਲੱਗਦਾ ਤੇ ਤੁਹਾਡੇ ਵੀ ਬੱਚਿਆਂ ਨੂੰ ਤੁਸੀਂ ਨਹੀਂ ਚੰਗੇ ਲੱਗਣਾ। ਰੱਬ ਵੇਖਿਆ ਕਿਸੇ ਨੇ? ਮੈਂ ਤਾਂ ਆਪ ਨਹੀਂ ਵੇਖਿਆ, ਤੁਸੀਂ ਵੇਖਿਆ? ਜੇ ਵੇਖ, ਰੱਬ ਹੈ ਜਿਹੜਾ, ਉਹ ਮਾਂ ਪਿਓ ਹੈ। ਜੇ ਆਪਾਂ ਮਾਂ ਪਿਓ ਦੀ ਸੇਵਾ ਕਰਦੇ ਤਾਂ ਆਪਾਂ ਨੂੰ ਮਾਂ ਪਿਓ ਦੇ ਵਿੱਚ ਹੀ ਰੱਬ ਦਿਸਦਾ। ਇਸ ਲਈ ਮਾਂ ਪਿਓ ਦੀ ਸੇਵਾ ਕਰਨੀ ਆਪਣੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਇੱਕ ਵਾਰੀ ਇੱਕ ਲੜਕਾ ਬਾਹਰੋਂ ਆਇਆ, ਉਹ ਆਪਦੀ ਮਾਂ ਪਿਓ ਨੂੰ ਕਹਿੰਦਾ ਵੀ ਚਲੋ ਮੰਮੀ, ਮੰਮੀ ਸੀ, ਪਾਪਾ ਤਾਂ ਤੁਰ ਗਿਆ ਸੀ ਦੁਨੀਆ ਤੋਂ। ਮਾਂ ਨੂੰ ਕਹਿੰਦਾ, "ਚਲੋ ਮੰਮਾ, ਤੁਹਾਨੂੰ ਨਾਲ ਲੈ ਕੇ ਜਾਂਦੇ।" ਮਾਂ ਬੜੀ ਖੁਸ਼ ਹੋਈ ਵਿਚਾਰੀ ਵੀ ਮੈਨੂੰ ਨਾਲ ਕੈਨੇਡਾ ਲੈ ਕੇ ਜਾਂਦਾ ਪੁੱਤ। ਉਹਨੇ ਦਬਾ ਦਬ ਵਿਚਾਰੀ ਨੇ ਜਿੰਨਾ ਕੁਛ ਸੀਗਾ ਦੇ ਤੀਆਂ ਰਜਿਸਟਰੀਆਂ ਤੇ ਵੇਚਤਾ ਘਰ ਤੇ ਤੁਰ ਪਏ। ਜਦੋਂ ਉੱਥੇ ਏਅਰਪੋਰਟ ਦੇ ਵਿੱਚ ਜਾਂਦੇ ਆ ਤਾਂ ਉੱਥੇ ਇੱਕ ਕੁਰਸੀ ਦੇ ਉੱਤੇ ਬਿਠਾ ਕੇ ਤੇ ਪੁੱਤ ਕਹਿੰਦਾ, "ਮੰਮੀ, ਤੂੰ ਇੱਥੇ ਬੈਠ, ਮੈਂ ਥੋੜ੍ਹਾ ਜਿਹਾ ਸਮਾਨ ਲੈ ਕੇ ਤੇਰੇ ਕੋਲੇ ਆਉਣਾ।"
ਤੇ ਪੁੱਤ ਦਾ ਏਅਰਪੋਰਟ ਦਾ ਟਾਈਮ, ਏਅਰਪੋਰਟ ਤੋਂ ਆਪਦੇ ਉਹਦਾ ਜਹਾਜ਼ ਦਾ ਟਾਈਮ ਹੋ ਗਿਆ ਸੀ ਤੇ ਉਹ ਚੜ੍ਹ ਗਿਆ। ਬੈਠੀ ਰਹੀ ਵਿਚਾਰੀ ਭੁੱਖੀ ਭਾਂਦੀ ਤੇ ਉੱਥੋਂ ਦਾ ਕਰਮਚਾਰੀ ਜਦੋਂ ਬੌਕਰ ਮਾਰਨ ਲੱਗਿਆ, ਉਹ ਕਹਿੰਦਾ, "ਬੀਬੀ, ਤੁਸੀਂ ਇੱਥੇ ਹੀ ਬੈਠੇ ਤੜਕੇ ਦੇ।" ਉਹ ਕਹਿੰਦੀ, "ਕੋਈ ਨਹੀਂ, ਮੇਰਾ ਪੁੱਤ ਆਉਣ ਵਾਲਾ।" ਪੁੱਤ ਨੇ ਕੀ ਆਉਣਾ ਸੀ? ਆਪਣੇ ਵੀ ਅੰਦਰੋਂ ਵੀ ਆਏਂ ਕਰਕੇ ਰੋਣ ਆਉਂਦਾ ਵੀ ਉਹ ਵਿਚਾਰੀ ਬੈਠੀ ਉੱਥੇ ਤਰਸੀ ਜਾਂਦੀ ਸੀ ਵੀ ਮੇਰਾ ਪੁੱਤ ਆਊਗਾ। ਅਜੇ ਤੱਕ ਵੀ ਕਰਮਚਾਰੀ ਨੂੰ ਕਹਿੰਦੀ ਸੀ ਵੀ ਮੇਰਾ ਪੁੱਤ ਆਊਗਾ। ਪੁੱਤ ਨੇ ਕੀ ਆਉਣਾ ਸੀ, ਉੱਥੇ ਛੱਡ ਗਿਆ ਮਾਂ ਨੂੰ। ਵੇਖੋ, ਇਹੋ ਜਿਹੀ ਔਲਾਦ ਨਹੀਂ ਹੋਣੀ ਚਾਹੀਦੀ। ਜੇ ਉਹ ਅੱਜ ਇੱਥੋਂ ਵੇਚ ਕੇ ਚਲਿਆ ਗਿਆ ਨਾ, ਸੁੱਖ ਉਹਨੂੰ ਉੱਥੇ ਵੀ ਨਹੀਂ ਮਿਲਣਾ। ਮਾਂ ਪਿਓ ਨੂੰ ਕਦੇ ਨਾ ਛੱਡੋ, ਮਾਂ ਪਿਓ ਦੇ ਨਾਲ ਰਹੋ। ਮਾਂ ਪਿਓ ਦੀਆਂ ਬਲੈਸਿੰਗ, ਮਾਂ ਪਿਓ ਦਾ ਆਸ਼ੀਰਵਾਦ ਤੁਹਾਡੇ ਨਾਲ ਰਹੇ। ਇਸ ਲਈ ਬੁੱਢੇ ਮਾਪੇ ਹੋ ਜਾਣ ਤਾਂ ਘਰੋਂ ਨਹੀਂ ਕੱਢੀਦੇ। ਜੇ ਦਰਖਤ ਬੁੱਢੇ ਹੋ ਜਾਣ, ਫਲ ਨਹੀਂ ਨਾ ਦਿੰਦੇ, ਤਾਂ ਛਾਂ ਤਾਂ ਦਿੰਦੇ ਆ ਨਾ। ਜੇ ਮਾਪੇ ਬੁੱਢੇ ਹੋ ਜਾਣ, ਦੌਲਤ ਨਹੀਂ ਨਾ ਦਿੰਦੇ, ਤਾਂ ਆਸ਼ੀਰਵਾਦ ਤਾਂ ਦਿੰਦੇ ਆ ਨਾ। ਇਹਨਾਂ ਗੱਲਾਂ ਨੂੰ ਕੰਠ ਕਰਿਆ ਕਰੋ ਤੇ ਹਮੇਸ਼ਾ ਯਾਦ ਰੱਖਿਆ ਕਰੋ। ਮਾਪੇ ਮਾਪੇ ਹੀ, ਜਿਨ੍ਹਾਂ ਨੇ ਜਨਮ ਦਿੱਤਾ, 9 ਮਹੀਨੇ ਸੰਭਾਲਿਆ ਤੁਹਾਨੂੰ, ਉਹ ਸਭ ਕੁਝ ਕਾਹਤੋਂ ਭੁੱਲੇ ਬੈਠੇ ਆ ਲੋਕ ਅੱਜ ਕੱਲ੍ਹ ਦੇ ਜ਼ਮਾਨੇ 'ਚ? ਮੈਂ ਇੰਨਾ ਕਹਿੰਦੀ ਹਾਂ, ਜੇਕਰ ਤੁਹਾਨੂੰ ਗੱਲਾਂ ਮੇਰੀਆਂ ਚੰਗੀਆਂ ਲੱਗਣ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।